Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ Fatehgarh sahib ਦੇ ਵਿੱਚ ਮੌਜੂਦ ਗੁਰੂ ਘਰਾਂ ਦੀ ਸਾਂਝ ਪਾਵਾਂਗੇ। ਸੋ ਜੋ ਵੀ ਸੰਗਤਾਂ Fatehgarh sahib ਜਾਣ ਵਾਲੀਆਂ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਹੀ ਵੇਖਣ ਤੇ ਇਸ ਵੀਡੀਓ ਦੇ ਵਿੱਚ ਦੱਸੇ ਗਏ ਹੋਏ ਇਤਿਹਾਸਿਕ ਗੁਰੂ ਘਰਾਂ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ Fatehgarh sahib ਦੇ ਵਿੱਚ ਮੌਜੂਦ 12 ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਬਾਰੇ ਦੱਸਾਂਗੇ, ਜਿਨ੍ਹਾਂ ਵਿੱਚੋਂ ਕਈ ਸਾਰੇ ਗੁਰੂ ਘਰਾਂ ਦਾ ਤਾਂ ਸਾਨੂੰ ਆਪ ਹੀ ਨਹੀਂ ਪਤਾ ਸੀ। ਇਸ ਵੀਡੀਓ ਦੀ ਰਿਸਰਚ ਕਰਦੇ ਕਰਦੇ ਸਾਨੂੰ ਇਹਨਾਂ ਗੁਰੂ ਘਰਾਂ ਬਾਰੇ ਪਤਾ ਲੱਗਿਆ। ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ, ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਉਹਨਾਂ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੁਪਰ thanks ਦੇ ਰਾਹੀਂ ਮੋਟੀਵੇਟ ਕਰ ਰਹੇ ਨੇ। ਤੇ ਤੁਹਾਡੇ ਸਾਰਿਆਂ ਅੱਗੇ ਵੀ ਇਹੀ ਬੇਨਤੀ ਹੈ ਕਿ ਸਾਨੂੰ ਅੱਗੇ ਵੀ ਆਏਂ ਹੀ ਸੁਪਰ thanks ਦੇ ਰਾਹੀਂ ਮੋਟੀਵੇਟ ਕਰਦੇ ਰਹੋ, ਤਾਂ ਕਿ ਅਸੀਂ ਅਜਿਹੀਆਂ ਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆ ਪਾਈਏ। ਹੁਣ ਆਪਣੀ ਵੀਡੀਓ ਵੱਲ ਅੱਗੇ ਵਧਦੇ ਹਾਂ। ਗੁਰਦੁਆਰਾ ਸ਼੍ਰੀ ਰੱਥ ਸਾਹਿਬ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਲਿਆ ਕੇ ਇੱਥੇ ਰੱਥ ਪਿੱਪਲ ਦੇ ਪੇੜ ਦੇ ਥੱਲੇ ਖੜਾ ਕੀਤਾ ਸੀ, ਤਾਂ ਜੋ ਵਜ਼ੀਰ ਖਾਨ ਨੂੰ ਇਤਲਾਹ ਕੀਤੀ ਜਾਏ। ਤੇ ਨਵਾਬ ਵਜ਼ੀਰ ਖਾਨ ਨੇ ਇਹ ਹੁਕਮ ਦਿੱਤਾ ਸੀ ਕਿ ਮਾਤਾ ਗੁਜਰ ਕੌਰ ਜੀ ਨੂੰ Thanda burj 'ਚ ਭੇਜ ਦਿੱਤਾ ਜਾਏ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਸ ਦੇ ਸਾਹਮਣੇ ਪੇਸ਼ ਕੀਤਾ ਜਾਏ। ਇੱਥੇ ਥੜੇ ਦੇ ਰੂਪ ਦੇ ਵਿੱਚ ਨਿੱਘੀਆਂ ਪੁਰਾਣੀਆਂ ਇੱਟਾਂ ਦਾ ਇੱਕ ਗੁਰੂ ਘਰ ਬਣਿਆ ਹੋਇਆ ਹੈ, ਪਰ ਅੱਜ ਉਹ ਇਤਿਹਾਸਿਕ ਪਿੱਪਲ ਦਾ ਪੇੜ ਇੱਥੇ ਨਹੀਂ ਹੈ। ਤੇ ਜਿਹੜੀਆਂ ਜਿਹੜੀਆਂ ਸੰਗਤਾਂ Fatehgarh sahib ਜਾਣਗੀਆਂ, ਉਹ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਗੁਰਦੁਆਰਾ ਸ਼੍ਰੀ Thanda burj ਸਾਹਿਬ। ਨਿੱਕੀਆਂ ਜਿੰਦਾਂ ਅਤੇ ਮਾਤਾ ਗੁਜਰ ਕੌਰ ਜੀ ਨੇ ਕਹਿਰ ਦੀ ਠੰਡ ਦੇ ਵਿੱਚ ਬਿਨਾਂ ਕੁਝ ਖਾਧੇ ਪੀਤੇ ਅਤੇ ਬਿਨਾਂ ਕਿਸੇ ਗਰਮ ਕੱਪੜਿਆਂ ਤੋਂ Thanda burj ਦੇ ਵਿੱਚ ਸਖਤ ਤਸੀਹੇ ਝੱਲਦਿਆਂ ਪੌਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਆਪਣੀ ਕੈਦ ਬਤੀਤ ਕੀਤੀ। ਤੇ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਇਹ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ ਹੈ, ਤਾਂ ਉਹ ਇੱਥੇ ਹੀ ਸਮਾਧੀ ਲੀਨ ਕਰਕੇ ਸ਼ਹੀਦਾਂ ਦੀ ਕਤਾਰ ਦੇ ਮੋਢੀ ਬਣੇ ਸਨ। ਤੇ ਵਜ਼ੀਰ ਖਾਨ ਦੇ ਸਮੇਂ ਇਸ ਨੂੰ ਰਾਹ ਬੁਰਦੇ ਬੁਰਦ ਕਿਹਾ ਜਾਂਦਾ ਸੀ। ਤੇ ਇਸ ਪੁਰਾਤਨ ਇਮਾਰਤ ਨੂੰ ਢਾਹ ਕੇ ਅਸੀਂ ਆਪਣਾ ਇਤਿਹਾਸ ਆਪਣੇ ਹੱਥੀਂ ਹੀ ਢਾਹ ਚੁੱਕੇ ਹਾਂ, ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਇਮਾਰਤ ਇੱਥੇ ਸੁਸ਼ੋਭਿਤ ਹੈ। ਗੁਰਦੁਆਰਾ ਸ਼੍ਰੀ Fatehgarh sahib. ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਸ਼ਹੀਦੀ ਨੂੰ ਦਰਸਾਉਂਦਾ ਹੋਇਆ ਇਹ ਗੁਰੂ ਘਰ ਉੱਥੇ ਬਣਿਆ ਹੋਇਆ ਹੈ, ਤੇ ਇਸ ਦੇ ਥੱਲੇ ਭੋਰੇ ਵਾਲੇ ਸਥਾਨ ਤੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸਨ। ਤੇ ਇਹ ਇਤਿਹਾਸਿਕ ਭੋਰੇ ਵਾਲਾ ਸਥਾਨ ਸਾਨੂੰ ਕਿਵੇਂ ਮਿਲਿਆ ਸੀ, ਇਸ ਦੇ ਬਾਰੇ ਵੀ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਜਿਸ ਕਰਕੇ ਚੈਨਲ ਦੇ ਨਾਲ ਜੁੜੇ ਰਹਿਓ।
ਗੁਰਦੁਆਰਾ ਸ਼੍ਰੀ ਭੋਰਾ ਸਾਹਿਬ। ਫ਼ਤਹਿਗੜ੍ਹ ਸਾਹਿਬ ਦੇ ਹੇਠਲੇ ਤਹਿਖਾਨੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਸਥਾਨ ਤੇ ਪਾਪੀ ਵਜ਼ੀਰ ਖਾਨ ਦੇ ਹੁਕਮ ਦੇ ਨਾਲ ਨਿੱਕੀਆਂ ਜਿੰਦਾਂ ਨੂੰ ਸ਼ਹੀਦ ਕੀਤਾ ਗਿਆ ਸੀ। ਕਿਰਪਾਨ ਦਾ ਮੁੱਠਾ ਕਤਾਰ, ਮਤਲਬ ਛੋਟੀ ਕਿਰਪਾਨ ਦਾ ਮੁੱਠਾ, ਇਹ ਸਾਹਿਬਜ਼ਾਦਿਆਂ ਦੇ ਇਤਿਹਾਸਿਕ ਸ਼ਸਤਰ ਇੱਥੇ ਮੌਜੂਦ ਨੇ। 1944-45 ਦੀ ਖੁਦਾਈ ਦੇ ਦੌਰਾਨ ਇਹ ਇਤਿਹਾਸਿਕ ਸ਼ਸਤਰ ਇੱਥੇ ਮਿਲੇ ਸੀ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਉਪਰੰਤ ਕਿਲੇ ਦੇ ਨਾਲ ਲੱਗਦੀ ਕੰਧ ਦੇ ਬਾਹਰ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਉੱਥੇ ਸੁੱਟਿਆ ਗਿਆ ਸੀ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਉਸ ਸਮੇਂ ਦੀ ਨਾਲ ਲੱਗਦੀ ਹੰਸਲਾ ਨਦੀ ਦੇ ਵਿੱਚ ਇਸ਼ਨਾਨ ਕਰਵਾ ਸੰਸਕਾਰ ਕਰਨ ਦੇ ਲਈ ਬਿਬਾਨ ਸਜਾਇਆ ਗਿਆ ਤੇ ਇਹ ਸਾਰੀ ਸੇਵਾ ਦੀਵਾਨ ਭਾਈ ਟੋਡਰ ਮੱਲ ਜੀ ਦੇ ਵੱਲੋਂ ਹੀ ਕੀਤੀ ਗਈ ਸੀ। ਉਹ ਗੁਰੂ ਘਰ ਦਾ ਇੱਕ ਪੱਕਾ ਸ਼ਰਧਾਲੂ ਸਿੱਖ ਸੀ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇਸ ਪਵਿੱਤਰ ਸਥਾਨ ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਇਕੱਠੇ ਸੰਸਕਾਰ ਕੀਤਾ ਗਿਆ ਸੀ ਤੇ ਇਸ ਸਥਾਨ ਨੂੰ ਦੀਵਾਨ ਭਾਈ ਟੋਡਰ ਮੱਲ ਜੀ ਨੇ ਵਜ਼ੀਰ ਖਾਨ ਤੋਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਖਰੀਦਿਆ ਸੀ ਤੇ ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਨੇ ਇੰਨੀ ਕੀਮਤ ਕੋਈ ਸਥਾਨ ਨੂੰ ਖਰੀਦਣ ਦੇ ਲਈ ਨਹੀਂ ਚੁਕਾਈ। ਤੇ ਦੀਵਾਨ ਟੋਡਰ ਮੱਲ ਜੀ ਦਾ ਸਿੱਖ ਜਗਤ ਦੇ ਵਿੱਚ ਬਹੁਤ ਜ਼ਿਆਦਾ ਸਨਮਾਨ ਹੈ। ਤੇ ਇਸ ਸਥਾਨ ਦੇ ਬਿਲਕੁਲ ਨਾਲ ਸੱਜੇ ਪਾਸੇ ਇੱਕ ਥੜਾ ਬਣਾਇਆ ਗਿਆ ਹੈ ਜੋ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ ਕਿ ਦਾਦੀ ਪੋਤਿਆਂ ਦੀ ਰਾਖੀ ਦੇ ਲਈ ਹੁਣ ਤੱਕ ਬੈਠੀ ਹੈ। ਤੇ ਜਿਸ ਸਥਾਨ ਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦਾ ਸੰਸਕਾਰ ਹੋਇਆ ਸੀ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਗੁਰਦੁਆਰਾ ਮਾਈ ਮੋਤੀ ਰਾਮ ਮਹਿਰਾ ਜੀ। ਇਸ ਗੁਰੂ ਪਿਆਰੇ ਨੇ ਦਾਦੀ ਮਾਂ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਘਾਲਣਾ ਘਾਲ ਕੇ Thanda burj ਦੀ ਕੈਦ ਸਮੇਂ ਗਰਮ ਦੁੱਧ ਛਕਾਇਆ ਸੀ ਤੇ ਪਤਾ ਲੱਗ ਜਾਣ ਤੇ ਵਜ਼ੀਰ ਖਾਨ ਨੇ ਮੋਤੀ ਰਾਮ ਮਹਿਰਾ ਜੀ ਨੂੰ ਉਹਨਾਂ ਦੇ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰਵਾ ਦਿੱਤਾ ਤੇ ਪੂਰਾ ਸਿੱਖ ਜਗਤ ਇਹਨਾਂ ਦੀ ਕੁਰਬਾਨੀ ਨੂੰ ਨਮਸਕਾਰ ਕਰਦਾ ਹੈ। ਜਹਾਜੀ ਹਵੇਲੀ, ਹਵੇਲੀ ਭਾਈ ਟੋਡਰ ਮੱਲ ਜੀ। ਇਸ ਹਵੇਲੀ ਨੂੰ ਦੀਵਾਨ ਭਾਈ ਟੋਡਰ ਮੱਲ ਜੀ ਨੇ ਆਪਣੇ ਹੱਥੋਂ ਬਣਵਾਇਆ ਸੀ। ਕਈ ਮੰਜ਼ਲਾ ਉੱਚੀ ਆਲੀਸ਼ਾਨ ਹਵੇਲੀ ਦੇ ਖੰਡਰ ਅੱਜ ਵੀ ਸਰਹੰਦ ਦੇ ਵਿੱਚ ਮੌਜੂਦ ਨੇ। ਇਸ ਪੁਰਾਤਨ ਇਮਾਰਤ ਦੇ ਬਚੇ ਹੋਏ ਹਿੱਸੇ ਨੂੰ ਅਜੇ ਵੀ ਸਿੱਖ ਸੰਗਤ ਨੂੰ ਸੰਭਾਲ ਲੈਣੇ ਚਾਹੀਦੇ ਨੇ। ਸਮੁੰਦਰੀ ਜਹਾਜ਼ ਦੇ ਤਰ੍ਹਾਂ ਬਣਨ ਹੋਣ ਕਰਕੇ ਇਸ ਨੂੰ ਜਹਾਜੀ ਹਵੇਲੀ ਆਖਿਆ ਜਾਂਦਾ ਹੈ। ਅੱਜ ਕੱਲ੍ਹ ਇਸ ਸਥਾਨ ਨੂੰ ਬਚਾਉਣ ਦੇ ਲਈ ਕਾਰ ਸੇਵਾ ਵੀ ਚੱਲ ਰਹੀ ਹੈ। ਗੁਰਦੁਆਰਾ ਸ਼ਹੀਦ ਗੰਜ ਨੰਬਰ 1। 22 ਮਈ 1710 ਈਸਵੀ ਨੂੰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫਤਿਹ ਪਾਈ ਤਾਂ ਉਸ ਸਮੇਂ 6000 ਤੋਂ ਵੀ ਵੱਧ ਸਿੰਘ ਸ਼ਹੀਦੀ ਪਾ ਗਏ ਸੀ ਤੇ ਐਸੀ ਸਥਾਨ ਤੇ ਉਹਨਾਂ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਇਹ ਸਥਾਨ ਫ਼ਤਹਿਗੜ੍ਹ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਮੌਜੂਦ ਹੈ। ਗੁਰਦੁਆਰਾ ਸ਼ਹੀਦ ਗੰਜ ਨੰਬਰ 2।
ਮੁਗਲ ਹਕੂਮਤ ਦੇ ਵੱਲੋਂ ਸਿੱਖਾਂ ਦੇ ਉੱਪਰ ਢਾਈ ਗਈ ਹੋਈ ਦਾਸਤਾਂ। ਮੁਗਲ ਸਿਪਾਹੀ ਸਿੱਖਾਂ ਦੇ ਸਿਰਾਂ ਦੇ ਗੱਡੇ ਭਰ ਭਰ ਕੇ ਇਨਾਮ ਲੈਣ ਦੇ ਲਈ ਦਿੱਲੀ ਜਾਇਆ ਕਰਦੇ ਸੀ। ਖਾਲਸੇ ਨੇ ਹੱਲਾ ਬੋਲ ਕੇ ਸ਼ਹੀਦ ਸਿੰਘਾਂ ਦੇ ਸਿਰ ਪ੍ਰਾਪਤ ਕਰ ਇਸ ਸਥਾਨ ਤੇ ਪੂਰੇ ਮਾਨ ਸਨਮਾਨ ਦੇ ਨਾਲ ਉਹਨਾਂ ਸਿਰਾਂ ਦੇ ਸੰਸਕਾਰ ਕੀਤੇ ਸੀ। ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਛੇਵੀਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਾਲਵੇ ਦੀ ਧਰਤੀ ਦਾ ਦੌਰਾ ਕਰਨ ਦੌਰਾਨ ਇਸ ਸਥਾਨ ਤੇ ਬਿਰਾਜੇ ਸੀ ਤੇ ਇਹ ਇਤਿਹਾਸਿਕ ਸਥਾਨ ਦੇ ਉੱਪਰ ਵੀ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਵੀ ਤੁਸੀਂ ਜ਼ਰੂਰ ਹੀ ਦਰਸ਼ਨ ਕਰਕੇ ਆਇਓ। ਤੇ ਅਗਲਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਨੰਬਰ 3। ਸ਼ਹੀਦ ਭਾਈ ਸੁੱਖਾ ਸਿੰਘ ਜੀ। ਸਰਹੰਦ ਫਤਿਹ ਕਰਦੇ ਸਮੇਂ ਭਾਈ ਸੁੱਖਾ ਸਿੰਘ ਜੀ ਇਸ ਸਥਾਨ ਤੇ ਸ਼ਹੀਦ ਹੋਏ ਸੀ ਤੇ ਇਹ ਦੱਸਿਆ ਜਾਂਦਾ ਹੈ ਕਿ ਇਹ ਸਥਾਨ ਉਸ ਸਮੇਂ ਦੇ ਸਰਹੰਦ ਦੇ ਕੋਤਵਾਲ ਦਾ ਘਰ ਹੋਇਆ ਕਰਦਾ ਸੀ। ਇਹ ਸਥਾਨ Fatehgarh sahib ਤੋਂ ਥੋੜਾ ਹਟਵਾਂ ਬੱਸੀ ਪਠਾਣੇ ਨੂੰ ਜਾਂਦੀ ਸੜਕ ਦੇ ਉੱਪਰ ਸਥਿਤ ਹੈ। ਬਾਕੀ ਸਾਰੇ ਸਥਾਨ Fatehgarh sahib ਤੋਂ ਬਹੁਤ ਜ਼ਿਆਦਾ ਦੂਰ ਨਹੀਂ ਹਨ। ਸੋ ਇਹਨਾਂ ਸਥਾਨਾਂ ਦੇ ਵੀ ਦਰਸ਼ਨ ਜ਼ਰੂਰ ਕਰਕੇ ਆਇਓ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਵਿਊਅਰ ਹੋ ਜਾਂ ਫਿਰ ਇੱਕ ਨਵੇਂ ਵਿਊਅਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਜੇਕਰ ਸਾਡੇ ਕੋਲੋਂ ਇਸ ਵੀਡੀਓ ਦੇ ਵਿੱਚ ਕੋਈ ਇਤਿਹਾਸਿਕ ਸਥਾਨ ਰਹਿ ਗਿਆ ਹੋਵੇ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।